ਦਿਲ ਨੂੰ ਦੁੱਖ ਬਹੁਤ ਲੱਗਾ ਹੋਣਾ।
ਦਿਲ ਨੂੰ ਤਾਂ ਜੀ ਜਦੋਂ ਕਿਸੇ ਦੇ ਵੀ ਭਾਵੇਂ 50 ਰੁਪਈਏ ਕੀ 10 ਰੁਪਈਏ ਵੀ ਭਾਵੇਂ ਗਵਾਚ ਜਾਣ, ਉਹ ਵੀ ਲੱਭਦਾ ਵੀ 10 ਰੁਪਈਏ ਮੇਰੇ ਕਿੱਥੇ ਗਵਾਚ ਗਏ ਆ। ਫਿਰ ਇਹ 50-60 ਹਜ਼ਾਰ ਰੁਪਈਆ ਤਾਂ ਬਹੁਤ ਆ।
ਨਕੋਦਰ ਤੋਂ ਮਹਿਤਪੁਰ ਰੋਡ ਦੇ ਉੱਤੇ ਰਾਮ ਗੈਸ ਚੁੱਲ੍ਹੇ ਰਿਪੇਅਰ। ਅੱਜ ਇਹਨਾਂ ਨੇ ਕੱਲ੍ਹ ਦੁਕਾਨ ਖੋਲ੍ਹੀ ਤੇ ਜਦ ਦੇਖਿਆ ਦੁਕਾਨ ਦੇ ਵਿੱਚ ਚੋਰੀ ਹੋਈ ਸੀ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਗੋਬਿੰਦ, ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਆ ਇਹਦਾ ਵੀ ਹਾਲ ਕਰੇ, ਚੋਰੀਆਂ ਹੋਈ ਜਾਂਦੀਆਂ।
ਸੋ ਆਹ ਦੇਖੋ, ਇਸ ਜਗ੍ਹਾ ਤੇ ਇਹਨਾਂ ਨੇ ਕੈਮਰਾ ਲਾਇਆ ਸੀਗਾ। ਆਹ ਕੈਮਰਾ ਹੈ ਜੀ, ਜਿਹੜਾ ਤੋੜ ਕੇ ਉਹਨਾਂ ਨੇ ਸੁੱਟ ਦਿੱਤਾ। ਸਰ, ਇਹ ਕੈਮਰਾ ਕਿੱਥੇ ਸੀਗਾ ਲੱਗਾ ਜੀ?
ਇਹ ਕੈਮਰਾ ਸਾਡਾ ਇੱਥੇ ਲੱਗਾ ਸੀਗਾ ਜੀ।
ਓਕੇ।
ਉਹਨਾਂ ਨੇ ਪਹਿਲੋਂ ਸਭ ਤੋਂ ਉੱਥੋਂ ਜਿਹੜੀ ਚਾਦਰ ਹੈ ਉਹਨੂੰ ਤੋੜਿਆ, ਤੋੜ ਕੇ ਪਹਿਲੋਂ ਉੱਪਰੋਂ ਤਾਂਹ ਨੂੰ ਖਿੱਚ ਲਿਆ ਕੈਮਰਾ ਵੀ।
ਅੱਛਾ, ਇਸ ਚਾਦਰ, ਆਹ ਚਾਦਰ ਪੱਟ ਕੇ ਆਏ ਸੀ?
ਹਾਂ, ਇਹ ਪੱਟ ਕੇ ਤੋੜ ਇਹ ਸੀਮੈਂਟ ਦੀ ਸੀ, ਹੁਣ ਅਸੀਂ ਹੋਰ ਪਾਈ ਹੈ, ਰਿਪੇਅਰ ਕੀਤੀ ਹੈ ਵੀ ਬਾਰਿਸ਼ ਦੇ ਦਿਨ ਆ।
ਇਹ ਸੀਮੈਂਟ ਦੀ ਚਾਦਰ ਹੈ ਜੀ? ਹਾਂ ਹਾਂ।
ਤੇ ਇਹ ਕੱਲ੍ਹ ਪਾਤੀ ਸੀਗੀ ਵੀ ਮੀਂਹ
ਬਾਰਿਸ਼ ਕਰਕੇ ਬਹੁਤ, ਹਾਂਜੀ, ਬਾਰਿਸ਼। ਸੋ ਇਸ ਜਗ੍ਹਾ ਤੇ ਉਤਰੇ ਆ ਜੀ ਉਹ, ਆ ਪੁਰਾਣੇ ਚੁੱਲ੍ਹੇ ਪਏ ਆ ਤੇ ਤੁਸੀਂ ਦੇਖ ਸਕਦੇ ਹੋ ਦੁਕਾਨ ਦੇ ਵਿੱਚ ਰਿਪੇਅਰ ਦੀ ਦੁਕਾਨ ਆ। ਕੁਝ ਨਵਾਂ ਵੀ ਸਮਾਨ ਹੈਗਾ ਆ, ਤੋ ਨਵੇਂ ਸਮਾਨ ਦੇ ਵਿੱਚੋਂ ਕਈ ਪਿੱਤਲ ਦੀਆਂ ਚੀਜ਼ਾਂ ਹੁੰਦੀਆਂ ਜਾਂ ਕੁਝ, ਚੋਰਾਂ ਦਾ ਕੰਮ ਕੀ ਹੁੰਦਾ, ਇੱਦਾਂ ਦੀਆਂ ਚੀਜ਼ਾਂ ਚੋਰੀ ਕਰਨੀਆਂ। ਸੋ ਦੇਖ ਸਕਦੇ ਇਹਨਾਂ ਦਾ ਘੱਟੋ ਘੱਟ 50-60 ਹਜ਼ਾਰ ਰੁਪਏ ਦਾ ਜਿਹੜਾ ਉਹ ਨੁਕਸਾਨ ਹੋ ਚੁੱਕਾ ਆ। ਹਾਂਜੀ, GRD film channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੋਬਿੰਦ ਰਾਏ। ਨਕੋਦਰ ਦੇ ਵਿੱਚ ਖੜ੍ਹੇ ਹਾਂ ਮਹਿਤਪੁਰ ਰੋਡ ਦੇ ਉੱਤੇ, ਫਾਟਕ ਤੋਂ ਫਾਟਕ ਲੰਘ ਕੇ ਇੱਕ ਦੁਕਾਨ ਆਉਂਦੀ ਆ, ਰਾਮ ਗੈਸ ਚੁੱਲ੍ਹੇ ਰਿਪੇਅਰ ਦੀ ਦੁਕਾਨ। ਹੁਣ ਦੇਖ ਲਓ, ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋਏ ਆ, ਪੁਲਿਸ ਦਾ ਕੋਈ ਡਰ ਨਹੀਂ, ਪ੍ਰਸ਼ਾਸਨ ਆਪਣਾ ਸ਼ਿਕੰਜਾ ਨਹੀਂ ਕੱਸ ਰਿਹਾ। ਅੱਜ ਇੰਨੀ ਜ਼ਿਆਦਾ ਬਰਸਾਤ ਹੋਈ ਆ, ਪਾਣੀ ਦਾ ਵੀ ਨਿਕਾਸ ਜਿਹੜਾ ਸ਼ਹਿਰ ਦਾ ਵਧੀਆ ਨਹੀਂ ਹੈਗਾ ਤੇ ਚੋਰੀਆਂ ਵੀ ਥੰਮ ਨਹੀਂ ਰਹੀਆਂ। ਰੋਜ਼ ਕਿਤੇ ਨਾ ਕਿਤੇ ਨਕੋਦਰ ਦੇ ਵਿੱਚ ਚੋਰੀ ਹੋਈ ਰਹਿੰਦੀ ਆ। ਮਿਹਨਤ ਮੁਸ਼ੱਕਤ ਕਰਨ ਵਾਲਾ ਪਰਸਨ, ਜਿਹਨੇ ਸਵੇਰ ਤੋਂ ਲੈ ਕੇ 8 ਵਜੇ ਤੋਂ ਲੈ ਕੇ ਸ਼ਾਮ 6-7 ਵਜੇ ਤੱਕ ਆਪਣੀ ਦੁਕਾਨ ਤੇ ਬਹਿ ਕੇ ਚਾਰ ਪੈਸੇ ਬਣਾਉਣੇ ਆ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ, ਉਹਨਾਂ ਦੀ ਦੁਕਾਨ ਤੇ ਅੱਜ ਦਿਖਾਉਂਦੇ ਆ ਤੁਹਾਨੂੰ ਕਿਵੇਂ ਚੋਰੀ ਹੋਈ ਆ। ਸੋ ਆਓ ਇਹ ਦਿਖਾਉਂਦੇ ਆ। ਕੈਮਰਾਮੈਨ ਨੂੰ ਕਹਿੰਦੇ ਕਿ ਮਾੜਾ ਜਿਹਾ ਦੁਕਾਨ ਦਾ ਦ੍ਰਿਸ਼ ਜ਼ਰੂਰ ਦਿਖਾ ਦਿਓ, ਕਿਉਂਕਿ ਮਿਹਨਤ ਮੁਸ਼ੱਕਤ ਕਰਨ ਵਾਲੇ ਪਰਸਨ ਜਿਹੜੇ ਹੁੰਦੇ ਆ, ਆਹ ਦੇਖੋ, ਅਜੇ ਲੈਂਟਰ ਵੀ ਨਹੀਂ ਪਿਆ, ਉੱਪਰ ਚਾਦਰਾਂ ਪਈਆਂ ਆ। ਸੋ ਇੱਥੋਂ ਪਤਾ ਲੱਗਦਾ ਕਿ ਵਾਕਈ ਮਿਹਨਤੀ ਬੰਦੇ ਆ। ਔਰ ਇੱਦਾਂ ਦੇ ਬੰਦਿਆਂ ਦੀ ਜਦੋਂ ਕੋਈ ਚੀਜ਼ ਗੁਆਚ ਜਾਵੇ, ਚੋਰੀ ਹੋ ਜਾਵੇ, ਡਾਕਾ ਪੈ ਜਾਵੇ, ਤੇ ਤੁਸੀਂ ਸੋਚੋ ਕਿ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ। ਕਈ ਵਾਰੀ ਬੰਦਾ ਉਹ ਸਾਲ 'ਚ ਨਹੀਂ ਇੰਨਾ ਕਮਾਉਂਦਾ ਜਿੰਨਾ ਚੋਰ ਮਿੰਟ ਵਿੱਚ ਉਡਾ ਕੇ ਲੈ ਜਾਂਦੇ। ਸੋ ਆਪਣੇ ਨਾਲ ਰਾਮ ਚੁੰਬਰ ਜੀ ਆ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ ਸਰ, ਪਹਿਲਾਂ ਤਾਂ ਬਹੁਤ ਇਹ ਜਿਹੜੀ ਮੰਦਭਾਗੀ ਘਟਨਾ ਆ, ਅੱਜ ਤੁਹਾਡੀ ਦੁਕਾਨ ਦੇ ਵਿੱਚ ਜਿਹੜੀ ਚੋਰੀ ਹੋਈ ਆ, ਕੀ ਕਹਿਣਾ ਚਾਹੁੰਦੇ, ਕਿੱਦਾਂ ਹੋਇਆ ਸਾਰਾ ਵਾਕਿਆ?
ਅਸੀਂ ਜੀ ਇੱਥੇ ਨਕੋਦਰ ਦੇ ਵਿੱਚ ਨਾ ਮੇਲਾ ਚੱਲ ਰਿਹਾ ਸੀ ਬਾਬਾ ਜੀ ਦਾ, ਲਾਲ ਬਾਦਸ਼ਾਹ ਜੀ ਦਾ। ਇਹ 18, 19, 20 ਦਾ ਹੁੰਦਾ। 20 ਤਰੀਕ ਨੂੰ ਅਸੀਂ ਐਤਵਾਰ ਸੀਗਾ ਤੇ 20 ਤਰੀਕ ਦੀ ਛੁੱਟੀ ਕਰ ਲਈ। 20 ਤਰੀਕ ਨੂੰ ਐਤਵਾਰ ਨੂੰ ਆਏ ਨਹੀਂ। ਸੋਮਵਾਰ ਨੂੰ ਜਦੋਂ ਮੇਲਾ ਦੇਖ ਕੇ ਸੋਮਵਾਰ ਨੂੰ ਸ਼ਾਪ 'ਚ ਖੋਲ੍ਹੀ ਤਾਂ ਦੇਖਿਆ ਵੀ ਆਣ ਕੇ ਇਹ ਜਿਹੜੀ ਛੱਤ ਹੈਗੀ ਆ ਉਹ ਤੋੜੀ ਪਈ ਆ ਤੇ ਸਮਾਨ ਵਿੱਚੋਂ ਗਾਇਬ ਹੈ। ਤੇ ਬੜਾ ਦਿਲ ਨੂੰ ਦੁੱਖ ਹੋਇਆ ਵੀ ਇਸ ਤਰ੍ਹਾਂ ਹੋਣੀ ਨਹੀਂ ਚਾਹੀਦੀ। ਤੇ ਫਿਰ ਵੀ ਕੀ ਕੀਤਾ ਜਾ ਸਕਦਾ ਹੁਣ, ਜਦੋਂ ਜੋ ਹੋਣਾ ਸੀ ਉਹ ਤਾਂ ਹੋ ਗਿਆ।
ਨਕੋਦਰ ਦਾ ਪ੍ਰਸ਼ਾਸਨ ਜਿਹੜਾ ਹੈ, ਚੋਰੀਆਂ ਇੰਨੀਆਂ ਹੁੰਦੀਆਂ, ਪੁਲਿਸ ਵਾਲਿਆਂ ਕੋਲ ਚੋਰ ਕਿਉਂ ਨਹੀਂ ਫੜ ਹੁੰਦੇ?
ਇਹ ਤਾਂ ਜੀ ਹੁਣ ਪੁਲਿਸ ਵਾਲਿਆਂ ਨੂੰ ਪਤਾ ਹੋਣਾ ਵੀ ਕਿਉਂ ਨਹੀਂ ਫੜ ਹੁੰਦੇ ਆ। ਮੇਰੇ ਪਹਿਲੇ ਵੀ ਚੋਰੀਆਂ ਹੋ ਚੁੱਕੀਆਂ, ਮੈਂ ਕੰਪਲੇਂਟਾਂ ਵੀ ਲਿਖਾਈਆਂ, ਕਦੇ ਕੋਈ ਚੋਰੀ ਨਹੀਂ ਬਰਾਮਦ ਹੋਈ। ਜੇ ਕਦੇ ਕਿਸੇ ਸੁਣਿਆ ਵੀ ਚੋਰ ਫੜਿਆ, ਉਹ ਚੋਰ 2-4 ਦਿਨਾਂ ਬਾਅਦ ਫੇਰ ਬਾਹਰ ਹੀ ਘੁੰਮਦਾ ਹੁੰਦਾ ਆ। ਤੇ ਚੋਰਾਂ ਨੂੰ ਤਾਂ ਪੁਲਿਸ ਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ, ਤਾਂ ਕਿ ਜਿਹੜਾ ਵੀ ਕਿਸੇ ਦਾ ਨੁਕਸਾਨ ਹੁੰਦਾ ਆ ਉਹ ਨੁਕਸਾਨ ਨਾ ਹੋਵੇ। ਬੜੀ ਮੁਸ਼ਕਲ ਦੇ ਨਾਲ ਤਾਂ ਅੱਜ ਕੱਲ੍ਹ ਰੋਜੀ ਰੋਟੀ ਕਮਾਉਂਦਾ ਅਗਲਾ, ਤੇ ਇਹ ਚੁੱਕ ਕੇ ਫਟਾਫਟ ਆਪਣਾ ਸਮਾਨ ਅਗਲੇ ਦਾ ਲੈ ਕੇ ਬਾਹਰੋਂ ਪੱਖੇ ਚੁੱਕ ਕੇ ਲੈ ਜਾਂਦੇ ਆ, ਮੋਟਰਸਾਈਕਲ ਚੁੱਕ ਕੇ ਲੈ ਜਾਂਦੇ ਆ, ਮੋਬਾਈਲ ਖੋਹ ਕੇ ਲੈ ਜਾਂਦੇ ਆ। ਬਹੁਤ ਹੀ ਜ਼ਿਆਦਾ ਜਾਣੀ ਕਿ ਨਾ ਬਹੁਤ ਜ਼ਿਆਦਾ ਹਨੇਰਗਰਦੀ ਹੈ। ਹੌਸਲੇ ਚੋਰਾਂ ਦੇ ਬੁਲੰਦ ਹੈ ਜੀ।
ਹੌਸਲੇ ਚੋਰਾਂ ਦੇ ਪੂਰੇ ਬੁਲੰਦ ਆ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਆ ਕਿ ਦੁਕਾਨ ਤੇ ਸਵੇਰੇ ਆਏ ਸੀ, ਫਿਰ ਆ ਕੇ ਸ਼ਟਰ ਚੱਕਿਆ ਤਾਂ ਦੇਖਿਆ ਚੋਰੀ ਹੋਈ ਪਈ ਸੀ। ਫਿਰ ਪੁਲਿਸ ਨੂੰ ਕਦੋਂ ਇਤਲਾਹ ਕੀਤੀ?
ਉਹ ਫਿਰ ਜੀ ਇੱਥੇ ਆਣ ਕੇ ਅਸੀਂ 112 ਤੇ ਫੋਨ ਲਾਇਆ ਤੇ ਉਹਨਾਂ ਨੇ ਫਿਰ ਇੱਥੇ ਹਾਂਜੀ, ਥੋੜ੍ਹੀ ਦੇਰ ਬਾਅਦ ਆ ਗਏ ਸੀਗੇ।
ਤੁਰੰਤ ਆ ਗਏ?
ਉਹਨਾਂ ਨੇ ਫਿਰ ਸਾਨੂੰ ਐਡਰੈਸ ਪੁੱਛਿਆ, ਅਸੀਂ ਦੱਸਿਆ, ਫਿਰ ਆ ਗਏ ਸੀਗੇ। ਫਿਰ ਆਣ ਕੇ ਅਸੀਂ ਉਹਨਾਂ ਨੇ ਮੌਕਾ ਦੇਖਿਆ, ਉਸ ਤੋਂ ਬਾਅਦ ਜਾ ਕੇ ਉੱਥੇ ਕੰਪਲੇਂਟ ਲਿਖਾ ਕੇ ਆਂਦੀ।
ਨਹੀਂ, ਕੀ ਕਹਿੰਦੇ ਹੁਣ ਪੁਲਿਸ ਵਾਲੇ, ਕੁਛ ਕੋਈ ਆਸ਼ਵਾਸਨ ਦੇ ਕੇ ਗਏ?
ਪੁਲਿਸ ਵਾਲਿਆਂ ਨੇ ਤਾਂ ਜੀ ਉਹੀ ਕਹਿਣਾ ਹੁੰਦਾ ਵੀ ਇਹ ਕੋਈ ਨਹੀਂ, ਅਸੀਂ ਜਲਦੀ ਫੜਾਂਗੇ ਚੋਰ ਕਿਹੜੇ ਹੈਗੇ ਆ। ਬਾਕੀ ਦੇਖੋ ਹੁਣ ਕਦੋਂ ਫੜਦੇ ਆ। ਸਾਨੂੰ ਇਹੋ ਹੀ ਉਮੀਦ ਹੈ ਪੁਲਿਸ ਵਾਲਿਆਂ ਤੱਕ, ਅਸੀਂ ਉਹਨਾਂ ਨੂੰ ਇਹੋ ਹੀ ਕਹਿੰਦੇ ਆ ਵੀ ਜੇ ਚੋਰ ਫੜਦੇ ਆ, ਚੋਰਾਂ ਨੂੰ ਇਸ ਤਰ੍ਹਾਂ ਉਹਨਾਂ ਨੂੰ ਨਾ ਸਖਤ ਤੋਂ ਸਖਤ ਸਜ਼ਾ ਦਿਓ, ਤਾਂ ਕਿ ਜਿਹੜੇ ਲੋਕਾਂ ਦੇ ਨਾਲ ਨਾ ਲੋਕਾਂ ਦੇ ਸਮਾਨ ਗਾਇਬ ਕਰ ਲੈਂਦੇ ਆ, ਸਮਾਨ ਚੁੱਕ ਕੇ ਲੈ ਜਾਂਦੇ ਆ, ਚੋਰੀ ਕਰ ਲੈਂਦੇ ਆ, ਉਹਨਾਂ ਦੇ ਦਿਲ ਨੂੰ ਬਹੁਤ ਦੁੱਖ ਲੱਗਦਾ। 1000 ਰੁਪਈਆ, ਦੋ ਕੁ ਚੁੱਲ੍ਹੇ ਸੀਗੇ ਤੇ ਬਾਕੀ ਪਿੱਤਲ ਸੀਗਾ ਤੇ ਨਵੇਂ ਬਰਨਲ, ਪੁਰਾਣੇ ਬਰਨਲ ਉਹ ਲੈ ਗਏ। ਮਿਲ ਮਿਲਾ ਕੇ 50-60 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਮਿਹਨਤ ਦੀ ਕਮਾਈ ਆ, ਦਿਨ ਰਾਤ ਤੁਸੀਂ ਇੱਥੇ ਲਗਾਉਂਦੇ, ਸਵੇਰ ਤੋਂ ਸ਼ਾਮ ਤੱਕ ਬੈਠਦੇ ਆ ਦੁਕਾਨ ਤੇ, ਤੇ ਦਿਲ ਨੂੰ ਦੁੱਖ ਬਹੁਤ ਲੱਗਾ ਹੋਣਾ।
ਦਿਲ ਨੂੰ ਤਾਂ ਜੀ ਜਦੋਂ ਕਿਸੇ ਦੇ ਵੀ ਭਾਵੇਂ 50 ਰੁਪਈਏ ਕੀ 10 ਰੁਪਈਏ ਵੀ ਭਾਵੇਂ ਗਵਾਚ ਜਾਣ, ਉਹ ਵੀ ਲੱਭਦਾ ਵੀ 10 ਰੁਪਈਏ ਮੇਰੇ ਕਿੱਥੇ ਗਵਾਚ ਗਏ ਆ। ਫਿਰ ਇਹ 50-60 ਹਜ਼ਾਰ ਰੁਪਈਆ ਤਾਂ ਬਹੁਤ ਆ, ਫਿਰ ਉੱਪਰ ਦੀ ਚੋਰੀ ਉਹ ਦੁਕਾਨ ਦੇ ਵਿੱਚ ਹੋ ਜਾਣੀ, ਉਹ ਤਾਂ ਬਹੁਤ ਹੀ ਦਿਲ ਨੂੰ ਦੁੱਖ ਹੁੰਦਾ ਨਾ। 50-60 ਹਜ਼ਾਰ ਰੁਪਈਆ 50-60 ਲੱਖ ਨਾਲ ਦਾ ਸਾਡੇ ਲਈ।
ਸੋ ਇਹ ਬਹੁਤ ਵੈਸੇ ਵੀ ਇਸ ਇਨਸਾਨ ਨੂੰ ਅਸੀਂ ਜਾਣਦੇ ਹਾਂ, ਕਿਉਂਕਿ ਬਹੁਤ ਦਾਨ ਪੁੰਨ ਕਰਨ ਵਾਲੇ ਬੰਦੇ ਆ, ਇਹਨਾਂ ਦੀ ਨੇਕ ਕਮਾਈ ਦੇ ਵਿੱਚੋਂ ਜਿਹੜੇ ਚੋਰ ਚੋਰੀ ਕਰਕੇ ਲਗਾਏ, ਸੋ ਬਹੁਤ ਗਲਤ ਗੱਲ ਹੈ ਜੀ। ਇਹ ਨੇਬਰ ਵਿੱਚ ਦੁਕਾਨ ਹੈ ਜੀ ਤੁਹਾਡੀ?
ਹਾਂਜੀ ਹਾਂ, ਨਾਲ ਦੀ ਨਾਲ ਦੁਕਾਨ।
ਅੱਛਾ, ਤੁਹਾਨੂੰ ਵੀ ਅੱਜ ਹੀ ਪਤਾ ਲੱਗਾ?
ਸਾਨੂੰ ਜੀ ਉਦੋਂ ਹੀ ਪਤਾ ਲੱਗਾ ਜਦ ਇਹ ਆਏ ਆ, ਰਾਮ ਜੀ ਆਏ ਆ।
ਅੱਛਾ ਜੀ।
ਤੇ ਮੈਂ ਤਾਂ ਪਹਿਲਾਂ ਇਹਨਾਂ ਕੋਲ 10 ਕੁ ਮਿੰਟ ਆਇਆ ਸੀਗਾ।
ਅੱਛਾ ਜੀ।
ਤੇ ਜਦ ਨੂੰ ਇਹ kd ਸਾਹਿਬ ਆਏ, ਉਹਨੇ ਮੈਨੂੰ ਦੱਸਿਆ, ਕਹਿੰਦੇ ਰਾਮ ਦੇ ਚੋਰੀ ਹੋ ਗਈ, ਕਹਿੰਦੇ ਉੱਪਰੋਂ ਛੱਤ ਪਾੜਤੀ ਹੈ। ਤਾਂ ਅਸੀਂ ਆਣ ਕੇ ਦੇਖਿਆ, ਛੱਤ ਵੀ ਪਾੜੀ ਸੀ, ਇੱਥੇ ਕੈਮਰਾ ਲੱਗਾ ਸੀ, ਕੈਮਰਾ ਵੀ ਉਹ ਚੱਕ ਕੇ ਨਾ ਉੱਪਰ ਕੋਠੇ ਦੇ ਉੱਪਰ ਸੁੱਟਿਆ ਹੋਇਆ ਸੀਗਾ। ਤੇ ਫਿਰ ਬਾਅਦ
ਨਕੋਦਰ ਦੇ ਵਿੱਚ ਚੋਰੀਆਂ ਇੰਨੀਆਂ ਕੁ ਜ਼ਿਆਦਾ ਹੋ ਰਹੀਆਂ, ਪ੍ਰਸ਼ਾਸਨ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ, ਕਹਿਣਾ ਚਾਹੁੰਦੇ?
ਬਹੁਤ ਜ਼ਿਆਦਾ। ਪ੍ਰਸ਼ਾਸਨ ਨੂੰ ਇਹ ਚਾਹੀਦਾ ਜੀ ਵੀ ਇਹ ਵੱਧ ਤੋਂ ਵੱਧ ਇਹਨਾਂ ਨੂੰ ਫੜਨ ਔਰ ਸਜ਼ਾ ਦੇਣ ਇਹਨਾਂ ਨੂੰ, ਤਾਂ ਕਿ ਆਹ ਜਿਹੜੀਆਂ ਚੋਰੀਆਂ ਹਟਣ। ਗਰੀਬ ਬੰਦੇ ਦਾ ਜਿਹਦਾ ਨੁਕਸਾਨ ਹੋ ਜਾਂਦਾ, ਉਹਦੇ ਵਾਸਤੇ ਤਾਂ ਬਹੁਤ ਮੁਸ਼ਕਲ ਹੋ ਜਾਂਦਾ।
ਉਹ ਸਨੈਚਰ ਆਉਂਦੇ ਆ, ਮਿੰਟ 'ਚ ਕਿਸੇ ਦੀ ਬਾਲੀ, ਕਿਸੇ ਦੀ ਚੇਨ, ਕਿਸੇ ਦਾ ਫੋਨ। ਉਹ 1 ਤੋਲੇ ਦੀ ਮੰਨ ਲਓ ਜੇ ਚੇਨ ਆ ਤੇ ਲੱਖ ਰੁਪਈਆ ਗਿਆ।
ਲੱਖ ਰੁਪਏ ਦੀ ਆ ਤਾਂ ਜੀ ਹੈ, ਲੱਖ ਰੁਪਏ ਤਾਂ ਹੈ ਅੱਜ ਕੱਲ੍ਹ ਸੋਨਾ <laughs> ਲੱਖ ਰੁਪਏ ਦਾ ਹੈਗਾ।
ਲੱਖ ਰੁਪਈਆ।
ਕੋਈ ਕੁਛ ਵੀ ਲੈ ਗਿਆ ਖੋਹ ਕੇ। ਤਾਂ ਮੇਲੇ ਦੇ ਵਿੱਚ ਤਾਂ ਖਾਸ ਕਰਕੇ ਜ਼ਿਆਦਾ ਚੋਰੀਆਂ ਹੁੰਦੀਆਂ।
ਤੁਹਾਡੇ ਖਿਆਲ 'ਚ ਚੋਰ ਕਿੱਥੋਂ ਪੈਦਾ ਹੁੰਦੇ ਆ?
ਚੋਰ ਇੱਥੇ ਹੀ ਆ ਜੀ, ਲਾਗਲੇ ਸ਼ਾਗਲੇ ਹੀ ਆ, ਚੋਰ ਕਿਤੇ ਬਾਹਰੋਂ ਥੋੜ੍ਹਾ ਆਉਂਦੇ ਆ।
ਅਗਰ ਨਸ਼ਾ ਖਤਮ ਹੋ ਜਵੇ ਤੇ ਚੋਰੀਆਂ ਆਪੇ ਹੀ ਨਾ ਹੋਣ।
ਬਸ, ਤਾਂ ਫਿਰ ਇਹ ਨਸ਼ੇ ਕਰਕੇ ਚੋਰੀਆਂ ਹੁੰਦੀਆਂ ਜੀ।
ਜੀ।
ਕਿਉਂ ਮਾਲ ਪੈਸਾ ਮਿਲਦਾ ਨਹੀਂ, ਘਰੋਂ ਨਹੀਂ ਮਿਲਦਾ, ਤਾਂ ਉਹ ਫਿਰ ਚੋਰੀਆਂ ਕਰਦੇ ਆ।
ਸਰਕਾਰ ਨੇ ਇੱਕ ਮੁਹਿੰਮ ਵੀ ਚਲਾਈ ਆ ਨਸ਼ਿਆਂ ਦੇ ਖਿਲਾਫ।
ਚਲਾਈ ਆ ਜੀ, ਉਹ ਤਾਂ ਦਵਾਈਆਂ ਹੀ ਆ, ਹਸਪੀਟਲ ਜਾਓ, ਦਵਾ ਖਾਓ, ਆਣ ਕੇ ਮੁੜ ਕੇ ਫੇਰ ਚੋਰੀਆਂ ਕਰੀ ਜਾਓ। ਉਹਦਾ ਫਾਇਦਾ ਨਹੀਂ ਕੋਈ, ਉਹਦਾ ਕੋਈ ਫਾਇਦਾ ਨਹੀਂ।
ਸੋ ਇਹ ਸੀ ਇਹਨਾਂ ਦੇ ਆਪਣੇ ਗੱਲਬਾਤ। ਚੋਰੀਆਂ ਜਿਹੜੇ ਲੋਕ ਕਰਨ ਵਾਲੇ ਆ, ਉਹਨਾਂ ਨੂੰ ਬਹਾਨਾ ਚਾਹੀਦਾ, ਕਿਉਂਕਿ 500 ਰੁਪਈਆ ਦਿਹਾੜੀ ਇੱਕ ਲੇਬਰ ਦੀ, 600, 700 ਰੁਪਈਆ ਦਿਹਾੜੀ ਆ, ਉਹ 700 ਰੁਪਈਆ ਮਿਹਨਤ ਕਰਕੇ ਨਹੀਂ ਕਮਾਉਣਾ, ਚੋਰੀ ਕਰਕੇ ਮਿੰਟ ਵਿੱਚ ਲੱਖ ਰੁਪਈਆ ਕਮਾਉਣਾ। ਹਰ ਇੱਕ ਜਿਹੜਾ ਚੋਰ ਆ, ਹਰ ਇੱਕ ਸਮੈਕੀ ਆ, ਨਸ਼ੇੜੀ ਆ, ਉਹਨਾਂ ਦੀ ਇਹ ਇੱਕ ਕਹਿ ਲਓ ਰਿਵਾਜ਼ ਬਣ ਚੁੱਕਾ। ਸੋ ਕੈਮਰਾਮੈਨ ਰਜੇਸ਼ ਦੇ ਨਾਲ ਗੋਬਿੰਦ ਰਾਏ, ਨਕੋਦਰ।